ਤੇ ਕਹਿੰਦੇ ਸਾਰੀ ਸੰਗਤ ਬੜੀ ਵੈਰਾਗ ਦੇ ਵਿੱਚ ਸੀ। ਸਾਰੀਆਂ ਸੰਗਤਾਂ ਦੇ ਅੱਖਾਂ ਵਿੱਚੋਂ ਵੈਰਾਗ ਦੇ ਹੰਝੂ ਵਹਿ ਰਹੇ ਸੀ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦਾ ਅੰਤਮ ਸੰਸਕਾਰ ਸੀਸ ਦਾ ਅੱਜ ਹੋਣਾ ਸੀ। ਤੇ ਕਹਿੰਦੇ ਜਦੋਂ ਗੋਬਿੰਦ ਰਾਏ ਸਾਹਿਬ ਜੀ ਅਗਨੀ ਨਹੀਂ ਸੀ ਦੇ ਰਹੇ ਚਿਖਾ ਨੂੰ, ਤੇ ਖੜੇ ਵੇਖ ਰਹੇ ਸੀ ਵੀ ਜਿਵੇਂ ਕਿਸੇ ਨੂੰ ਟੋਲ ਰਹੇ ਹੋਣ, ਕਿਸੇ ਨੂੰ ਵੇਖ ਰਹੇ ਹੋਣ, ਚਾਰ ਚੁਫੇਰੇ ਸੰਗਤ ਬਹੁਤ ਸੀ। ਤੇ ਜਦੋਂ ਮਾਮਾ ਕਿਰਪਾਲ ਚੰਦ ਵਰਗੇ ਸਿਆਣੇ ਸਿੱਖਾਂ ਨੇ ਪੁੱਛਿਆ ਵੀ ਮਹਾਰਾਜ, ਤੁਸੀਂ ਚਿਖਾ ਨੂੰ ਅਗਨੀ ਕਿਉਂ ਨਹੀਂ ਦੇ ਰਹੇ? ਕਿਸੇ ਨੂੰ ਵੇਖ ਰਹੇ ਆ, ਕਿਸੇ ਨੂੰ ਲੱਭ ਰਹੇ ਆ? ਧੰਨ ਗੁਰੂ ਗੋਬਿੰਦ ਰਾਏ ਸਾਹਿਬ ਸੱਚੇ ਪਾਤਸ਼ਾਹ ਕਿੰਨੀ ਦੂਰ ਅੰਦੇਸੀ ਦੇ ਮਾਲਕ ਨੇ, ਕਿੰਨੇ ਸਿਆਣੇ ਸੂਝਵਾਨ ਨੇ। ਹਜੇ ਉਮਰ ਤਕਰੀਬਨ 9 ਸਾਲ ਜਾਂ 11 ਸਾਲ ਦੱਸੀ ਗਈ ਇਤਿਹਾਸ ਵਿੱਚ। 9 ਸਾਲ ਦੀ ਉਮਰ, 9 ਸਾਲ ਦਾ ਬੱਚਾ ਕਿੰਨਾ ਕੁ ਹੁੰਦਾ ਹੈ? ਤੇ ਕਹਿੰਦੇ ਧੰਨ ਗੁਰੂ ਗੋਬਿੰਦ ਰਾਏ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ, ਜਿਹੜਾ ਸੇਵਾਦਾਰ ਸੀਸ ਲੈ ਕੇ ਆਇਆ ਉਹ ਕਿੱਥੇ ਆ? ਜਿਹੜਾ ਸੇਵਾਦਾਰ ਸੀਸ ਲੈ ਕੇ ਆਇਆ ਗੁਰੂ ਸਾਹਿਬ ਜੀ ਦਾ। ਤੇ ਕਹਿੰਦੇ ਜਦੋਂ ਵੇਖਿਆ ਵੀ ਭਾਈ ਜੈਤਾ ਲੈ ਕੇ ਆਇਆ, ਕਿਉਂਕਿ ਸਾਰੀ ਸੰਗਤ ਤਾਂ ਚਿਖਾ ਕੋਲ ਚਲੀ ਗਈ ਸੀ। ਤੇ ਜਿੱਥੇ ਗੁਰੂ ਸਾਹਿਬ ਜੀ ਦਾ ਥੜਾ ਸੀ ਨਾ, ਜਿੱਥੇ ਪਹਿਲਾਂ ਲਿਆ ਕੇ ਸੀਸ ਰੱਖਿਆ ਸੀ, ਭਾਈ ਜੈਤੇ ਨੇ ਉਸ ਥੜੇ ਦੇ ਉੱਪਰ ਆਪਣਾ ਸਿਰ ਰੱਖਿਆ ਹੋਇਆ ਤੇ ਹੱਥ ਜੋੜੇ ਹੋਏ ਨੇ, ਬੈਰਾਗ ਦੇ ਵਿੱਚ ਬੜਾ ਰੋ ਰਿਹਾ ਹੈ। ਪਤਾ ਕਿਉਂ ਰੋ ਰਿਹਾ ਹੈ? ਭਾਈ ਜੈਤਾ ਅਰਦਾਸ ਕਰਦਾ ਹੈ, ਮਹਾਰਾਜ, ਮੈਂ 4 ਦਿਨ ਤੁਹਾਡਾ ਸੀਸ ਆਪਣੀ ਗੋਦ ਵਿੱਚ ਰੱਖਿਆ। ਮਹਾਰਾਜ ਸੱਚੇ ਪਾਤਸ਼ਾਹ, ਮੈਥੋਂ ਸੇਵਾ ਨਿਭਾਉਂਦਿਆਂ ਬੜੀਆਂ ਭੁੱਲਾਂ ਹੋਈਆਂ ਹੋਣੀਆਂ, ਮੇਰੇ ਤੋਂ ਤੁਹਾਡੇ ਸੀਸ ਦਾ ਪੂਰਾ ਸਤਿਕਾਰ ਨਹੀਂ ਦਿੱਤਾ ਗਿਆ। ਮੈਂ ਕਿਤੇ ਪਾਣੀ ਪੀਣ ਵਾਸਤੇ ਸਰੀਰ ਦੂਰ ਰੱਖਿਆ। ਮਹਾਰਾਜ, ਮੈਂ ਦਿੱਲੀ ਤੋਂ ਸੀਸ ਤੁਹਾਡਾ ਲੈ ਕੇ ਆਇਆ, ਜਿੰਨਾ ਸਤਿਕਾਰ ਮੈਨੂੰ ਦੇਣਾ ਚਾਹੀਦਾ ਸੀ ਤੁਹਾਡੇ ਸੀਸ ਨੂੰ, ਮਹਾਰਾਜ, ਮੈਂ ਨਾਚੀਜ਼ ਹਾਂ, ਭੁੱਲਣਹਾਰ ਹਾਂ, ਮੈਂ ਤੁਹਾਡੇ ਸੀਸ ਨੂੰ ਓਨਾ ਸਤਿਕਾਰ ਨਹੀਂ ਦੇ ਸਕਿਆ। ਵੇਖੋ ਕੈਸੀ ਭਾਵਨਾ ਦਾ ਮਾਲਕ ਭਾਈ ਜੈਤਾ ਹੈ। ਆਪਣੀ ਜਾਨ ਤੱਕ ਵਾਰਤੀ, ਸਾਰਾ ਕੁਝ ਗੁਰੂ ਘਰ ਦੇ ਲੇਖੇ ਲਾਤਾ ਤੇ ਫੇਰ ਵੀ ਕਹਿੰਦਾ ਮੈਂ ਭੁੱਲਣਹਾਰ ਹਾਂ, ਮੇਰੇ ਤੋਂ ਬੜੀਆਂ ਗਲਤੀਆਂ ਹੋਈਆਂ ਹੋਣੀਆਂ। ਮਹਾਰਾਜ, ਮੈਂ ਤੁਹਾਡੇ ਸਰੀਰ, ਤੁਹਾਡੇ ਸੀਸ ਦੀ ਬੜੀ ਅਵਗਿਆ ਕੀਤੀ ਹੋਣੀ ਹੈ। ਤੇ ਭਾਈ ਜੈਤੇ ਨੂੰ ਧੰਨ ਗੁਰੂ ਗੋਬਿੰਦ ਰਾਏ ਸਾਹਿਬ ਜੀ ਪਾਸ ਆ ਗਏ ਤੇ ਭਾਈ ਜੈਤੇ ਨੂੰ ਆਪਣੇ ਸੀਨੇ ਦੇ ਨਾਲ ਲਾਇਆ ਧੰਨ ਗੁਰੂ ਗੋਬਿੰਦ ਰਾਏ ਸਾਹਿਬ ਨੇ। ਤੇ ਫੇਰ ਭਾਈ ਜੈਤੇ ਨੂੰ ਨਾਲ ਲਿਜਾ ਕੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਸੀਸ ਨੂੰ ਅਗਨੀ ਭੇਟ ਕੀਤੀ, ਸੰਸਕਾਰ ਕੀਤਾ, ਸਾਰਾ ਕਿਰਿਆ ਕਰਮ ਹੋਇਆ। ਤੇ ਇਹ ਵੀ ਵਚਨ ਆਏ ਨੇ ਇਤਿਹਾਸ ਦੇ ਵਿੱਚ, ਧੰਨ ਗੁਰੂ ਗੋਬਿੰਦ ਰਾਏ ਸਾਹਿਬ ਸੱਚੇ ਪਾਤਸ਼ਾਹ ਪੁੱਛਦੇ ਆ, ਭਾਈ ਜੈਤਿਆ, ਜਦੋਂ ਸਾਡੇ ਪਿਤਾ ਦੇ ਸੀਸ ਦਾ ਬਲੀਦਾਨ ਦਿੱਤਾ ਗਿਆ, ਸਾਡੇ ਪਿਤਾ ਦਾ ਸੀਸ ਧੜ ਤੋਂ ਜੁਦਾ ਕੀਤਾ ਗਿਆ, ਤੇ ਉਸ ਟਾਈਮ ਦੇ ਉੱਥੇ ਲੋਕ ਬਹੁਤ ਹੋਣਗੇ, ਬਹੁਤ ਸਿੱਖ ਹੋਣਗੇ, ਬੜਾ ਰੌਲਾ ਪਿਆ ਹੋਏਗਾ। ਭਾਈ ਜੈਤੇ ਨੇ ਹੱਥ ਜੋੜੇ, ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। ਕਹਿੰਦੇ।